ਅੱਜ ਕਿਸਾਨਾਂ ਦੇ ਹੱਕ ਵਿੱਚ ਅਤੇ ਲੈਂਡ ਪੂਲਿੰਗ ਦੇ ਵਿਰੋਧ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਲੁਧਿਆਣਾ ਡੀਸੀ ਦਫ਼ਤਰ ਅੱਗੇ ਰੋਸ ਧਰਨਾ ਕਰਨਾ ਸੀ। ਭਾਵੇਂ ਕਿ ਅੱਜ ਲੁਧਿਆਣੇ ਵਿੱਚ ਭਾਰੀ ਮੀਂਹ ਪੈਣ ਦੇ ਬਾਵਜੂਦ ਸ੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪਾਰਟੀ ਆਗੂਆਂ ਅਤੇ ਵਰਕਰਾਂ ਨੂੰ ਕਿਹਾ ਕਿ ਭਾਵੇਂ ਮੀਂਹ, ਝੱਖੜ, ਗੜੇ ਆ ਜਾਣ, ਪਰ ਲੈਂਡ ਪੂਲਿੰਗ ਦੇ ਖਿਲਾਫ ਧਰਨਾ ਜ਼ਰੂਰ ਲੱਗੇਗਾ। ਵੱਡੀ ਗਿਣਤੀ ਵਿੱਚ ਜਿੱਥੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੇ ਪਿੰਡਾਂ ਵਿੱਚੋਂ ਲੋਕ ਪਹੁੰਚੇ, ਉੱਥੇ ਹੀ ਹਲਕਾ ਰਾਏਕੋਟ ਤੋਂ ਵੱਡਾ ਕਾਫਲਾ ਵੀ ਪਹੁੰਚਿਆ ਹੈ। ਆਓ ਦੇਖਦੇ ਹਾਂ ਜਸਵੀਰ ਸਿੰਘ ਹੇਰਾਂ ਦੀ ਇਹ ਖਾਸ ਰਿਪੋਰਟ ਵਿੱਚ।
ਬੋਲੇ ਸੋ ਨਿਹਾਲ। ਪੰਜਾਬ ਸਰਕਾਰ ਵੱਲੋਂ ਐਲਾਨੀ ਲੈਂਡ ਪੂਲਿੰਗ, ਲੈਂਡ ਗ੍ਰੈਬਿੰਗ ਜਿਹੜੀ ਨੀਤੀ ਆ, ਉਸ ਤੇ ਜਿੱਥੇ ਸਮੁੱਚੇ ਜ਼ਿਮੀਂਦਾਰ ਭਰਾ, ਕਿਸਾਨ ਭਰਾ ਸਖਤ ਵਿਰੋਧ ਕਰ ਰਹੇ ਨੇ, ਉੱਥੇ ਹੀ ਸ੍ਰੋਮਣੀ ਅਕਾਲੀ ਦਲ ਜੋ ਖੇਤਰੀ ਪਾਰਟੀ ਹੈ ਪੰਜਾਬ ਦੀ, ਅੱਜ ਸ੍ਰੋਮਣੀ ਅਕਾਲੀ ਦਲ ਵੱਲੋਂ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਅਗਵਾਈ ਹੇਠ ਵਿਸ਼ਾਲ ਰੋਸ ਧਰਨਾ ਲੁਧਿਆਣੇ ਡਿਪਟੀ ਕਮਿਸ਼ਨਰ ਦੀ ਕਚਹਿਰੀ ਦੇ ਮੂਹਰੇ ਦਿੱਤਾ ਜਾ ਰਿਹਾ। ਔਰ ਤੁਸੀਂ ਵੇਖ ਰਹੇ ਹੋ ਰਾਏਕੋਟ ਹਲਕੇ ਦੇ ਜੁਝਾਰੂ ਵਰਕਰਾਂ ਦੇ ਵਿੱਚ, ਸ੍ਰੋਮਣੀ ਅਕਾਲੀ ਦਲ ਦੇ ਵਰਕਰਾਂ 'ਚ ਭਾਰੀ ਉਤਸ਼ਾਹ ਵਾ ਇਸ ਰੈਲੀ ਵਿੱਚ ਜਾਣ ਦਾ, ਇਸ ਧਰਨੇ ਵਿੱਚ ਜਾਣ ਦਾ। ਅਸੀਂ ਜਿੰਨਾ ਚਿਰ ਇਹ ਨੋਟੀਫਿਕੇਸ਼ਨ ਲੈਂਡ ਪੂਲਿੰਗ ਦਾ, ਲੈਂਡ ਜਿਹੜਾ ਗ੍ਰੈਬਿੰਗ ਦਾ ਨੋਟੀਫਿਕੇਸ਼ਨ ਪੰਜਾਬ ਸਰਕਾਰ ਰੱਦ ਨਹੀਂ ਕਰਦੀ, ਇਹ ਜਿਹੜਾ ਸੰਘਰਸ਼ ਆ, ਇਹ ਮੋਰਚਾ ਇਸੇ ਤਰ੍ਹਾਂ ਜਾਰੀ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਸ੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਸੱਦਾ ਦਿੱਤਾ ਗਿਆ ਸੀ, ਉਹਨੂੰ ਦੇਖਦੇ ਹੋਏ ਇੰਨੀ ਵੱਡੀ ਗਿਣਤੀ ਵਿੱਚ ਜਿਹੜੇ ਲੋਕ ਪਹੁੰਚੇ ਕਿਸਾਨਾਂ ਦੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿਹੜਾ ਅੱਜ ਦਾ ਉਤਸ਼ਾਹ, ਇੰਨੀ ਭਾਰੀ ਬਾਰਿਸ਼ ਹੋਣ ਦੇ ਬਾਵਜੂਦ ਵੀ ਸਾਡੇ ਇੱਕ ਦੋ ਜਿਹੜੀਆਂ ਬੱਸਾਂ ਸੀਗੀਆਂ ਉਹ ਝੋਨੇ 'ਚ ਵੀ ਉਤਰ ਗਈਆਂ। ਇੰਨੀ ਭਾਰੀ ਬਾਰਿਸ਼ ਦੇ ਹੋਣ ਦੇ ਬਾਵਜੂਦ ਜਿਹੜਾ ਉਤਸ਼ਾਹ ਸ੍ਰੋਮਣੀ ਅਕਾਲੀ ਦਲ ਵਰਕਰ, ਜੁਝਾਰੂ ਵਰਕਰਾਂ ਦੇਖਿਆ ਗਿਆ ਤੇ ਵੀਹ ਸੌ ਜਿਹੜੀ ਸਤਾਈ ਦੀ ਸਰਕਾਰ ਆ ਸ੍ਰੋਮਣੀ ਅਕਾਲੀ ਦਲ ਦੀ ਪੱਕੀ ਕੰਧ ਤੇ ਲਿਖਿਆ ਸੱਚ ਆ। ਔਰ ਜਿਹੜਾ ਉਤਸ਼ਾਹ ਇਸ ਕਰਕੇ ਆ ਜੋ ਮਾਨ ਸਰਕਾਰ ਦੀ ਧੱਕੇਸ਼ਾਹੀ ਆ, ਲੋਕਾਂ ਨੇ ਬਦਲਾਅ ਦੇਖ ਲਿਆ ਸੀ ਇੱਕ ਵਾਰੀ ਸਾਰਿਆਂ ਨੇ ਵੋਟ ਪਾ ਕੇ, ਪਰ ਜੋ ਘਾਣ ਕੀਤਾ ਪੰਜਾਬ ਦਾ ਇਸ ਨੇ, ਇਸ ਤੋਂ ਬਾਅਦ ਕਦੇ ਲਾਸ ਹੋ ਨਹੀਂ ਸਕਦਾ ਜਿੰਨਾ ਲਾਸ ਇਹਨੇ ਕਰਤਾ। ਪੰਜਾਹ ਸਾਲ ਸਾਡੀ ਪੰਜਾਬ ਸਟੇਟ ਪਿੱਛੇ ਕਰ ਦਿੱਤੀ ਮਾਨ ਸਰਕਾਰ ਨੇ। ਜੋ ਕਿਸਾਨਾਂ ਨਾਲ ਧੱਕਾ ਹੋ ਰਿਹਾ, ਜੋ ਜ਼ਮੀਨਾਂ ਦੀ ਲੁੱਟ ਖਸੁੱਟ ਖਤਮ ਕਰਨ ਲੱਗੇ ਆ, ਇਹ ਇਹ ਕਦੇ ਬਰਦਾਸ਼ਤ ਨਹੀਂ ਕੀਤਾ। ਇੱਕ ਇੰਚ ਵੀ ਜਗ੍ਹਾ ਇਹਨਾਂ ਨੂੰ ਨਹੀਂ ਦੇਵਾਂਗੇ ਅਸੀਂ। ਔਰ ਸ੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਾਲ ਚਟਾਨ ਵਾਂਗ ਹਲਕਾ ਖੜਾ ਵਾ।
ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਤੇ?
ਅੱਜ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਿਹੜੀ ਕਿ ਧੱਕੇਸ਼ਾਹੀ ਵਾਲੀ ਸਰਕਾਰ ਆ, ਉਸ ਦੇ ਧੱਕੇ ਨੂੰ ਦੇਖਦੇ ਹੋਏ ਜਿਹੜੀ ਕਿ ਲੈਂਡ ਪੂਲਿੰਗ ਐਕਟ ਇਹਨਾਂ ਨੇ ਬਣਾਇਆ, ਜਿਹਦੇ ਵਿੱਚ ਸਾਡੇ ਗਰੀਬ ਕਿਸਾਨਾਂ ਦੇ ਜਿਹੜੇ ਮਿਹਨਤੀ ਕਿਸਾਨ ਨੇ ਆਪਣੀ ਰੋਜੀ ਰੋਟੀ ਕਮਾਉਂਦੇ ਸੀ, ਉਹ ਸਰਕਾਰ ਨੇ, ਇਸ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹਨਾਂ ਦੀ ਜ਼ਮੀਨ ਹੜੱਪਣ ਲਈ ਤੇ ਵੱਡੇ ਜਿਹੜੇ ਲੈਂਡ ਲਾਰਡ ਨੇ ਉਹਨਾਂ ਨੂੰ ਜ਼ਮੀਨਾਂ ਦੇਣ ਲਈ ਜਿਹੜਾ ਕਾਨੂੰਨ ਬਣਾਇਆ, ਉਸ ਦੇ ਸੰਬੰਧ ਦੇ ਵਿੱਚ ਅੱਜ ਸ੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਸੱਦਾ ਦਿੱਤਾ ਗਿਆ ਸੀ, ਹਲਕਾ ਵਿਧਾਨ ਸਭਾ ਹਲਕਾ ਰਾਏਕੋਟ ਤੇ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਆ। ਔਰ ਅਸੀਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਬਾਦਲ ਪ੍ਰਧਾਨ ਸ੍ਰੋਮਣੀ ਅਕਾਲੀ ਦਲ ਦੀ ਅਗਵਾਈ ਥੱਲੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਦੇਖੋ, ਤੁਸੀਂ ਆਪ ਦੇਖ ਰਹੇ ਹੋ, ਬਰਸਾਤ ਹੋਣ ਦੇ ਬਾਵਜੂਦ ਵੀ ਇੰਨੀ ਸੰਗਤ ਆਈ ਆ, ਮੈਂ ਬਿਆਨ ਨਹੀਂ ਅੱਖਾਂ ਲਫ਼ਜ਼ਾਂ 'ਚ ਬਿਆਨ ਨਹੀਂ ਕਰ ਸਕਦਾ। ਸੋ ਮੈਂ ਇਹੀ ਕਹਿ ਦਿਆਂ ਕਿ ਇਹ ਜਿਹੜੀ ਸਰਕਾਰ ਆ, ਅੱਜ ਧਰਨੇ ਨੂੰ ਦੇਖ ਕੇ ਇਹ ਸਰਕਾਰ ਦੇ ਕੰਨ ਖੁੱਲ੍ਹ ਜਾਣਗੇ ਕਿ ਇਹ ਅਕਾਲੀ ਦਲ ਦੀ ਆਉਣ ਵਾਲਾ ਸਮਾਂ ਕੰਧ ਤੇ ਲਿਖਿਆ ਕਿ ਆਉਣ ਵਾਲੀ ਸਰਕਾਰ ਆ ਸ੍ਰੋਮਣੀ ਅਕਾਲੀ ਦਲ ਦੀ।
ਅਹ ਭਗਵੰਤ ਮਾਨ ਦਾ ਕਹਿੰਦਾ ਲੈ- ਜਿਹੜੇ ਆਪਣੇ ਲੈਂਡ ਪੂਲਿੰਗ ਆ ਉਹਦੇ ਫਾਇਦੇ ਬਹੁਤ ਨੇ।
ਉਹਦੇ ਕਹਿਣ ਨੂੰ ਕੀ ਆ, ਉਹ ਤਾਂ ਜਿੰਨੀ ਸ਼ਰਾਬ ਰਾਤ ਨੂੰ ਪੈਗ ਲਾ ਲੈਂਦਾ, ਜੋ ਉਹਦੇ ਦਿਮਾਗ ਚੜ੍ਹ ਜਾ ਉਹ ਕਹਿ ਦਿੰਦਾ ਹੈਗਾ। ਉਹਦੇ ਕਹਿਣ ਨੂੰ ਕੀ, ਉਹ ਤਾਂ ਬਹੁਤ ਕੁਝ ਕਹਿੰਦਾ ਹੈਗਾ। ਅੱਜ ਤੱਕ ਤੁਸੀਂ ਦੇਖੋ ਚਾਰ ਸਾਲ ਹੋ ਗਏ, ਉਹਨੇ ਕਿਹੜੀ ਡਿਵੈਲਪਮੈਂਟ ਦਾ ਕਰਿਆ? ਬਾਦਲ ਸਾਹਿਬ ਨੇ ਜਿੰਨੀਆਂ ਸਕੀਮਾਂ ਲਾਈਆਂ ਉਹ ਸਾਰੀਆਂ ਇਹਨਾਂ ਨੇ ਬੰਦ ਕਰ ਦਿੱਤੀਆਂ। ਉਹਦੇ ਕਹਿਣ ਨੂੰ ਕੀ ਆ, ਉਹ ਤਾਂ ਸ਼ਾਮ ਨੂੰ ਨਸ਼ਈ ਬੰਦਾ, ਨਸ਼ਈ ਹਿੰਦੂ। ਮੈਂ ਤਾਂ ਇਹ ਸਮਝਦਾ ਕਿ ਪੰਜਾਬ ਦੇ ਲੋਕਾਂ ਨੇ ਜਿਹੜੇ ਅੱਜ ਲੋਕ ਪਛਤਾ ਰਹੇ ਨੇ, ਇਹ ਇਹਨਾਂ ਦੀ ਸਰਕਾਰ ਬਣਾ ਕੇ ਬਹੁਤ ਵੱਡੀ ਗਲਤੀ ਕੀਤੀ ਹੈ।
ਅਹ ਸ੍ਰੋਮਣੀ ਅਕਾਲੀ ਦਲ ਡਟੀ ਹੋਈ ਹੈ ਕਿਸਾਨ।
ਬਿਲਕੁਲ ਡਟੀ ਹੋਈ ਹੈ। ਆਹ ਤੁਸੀਂ ਦੇਖ ਹੀ ਰਹੇ ਹੋ ਆਪੇ ਧਰਨਾ ਦੇ ਸੰਬੰਧ 'ਚ ਦੇਖੋ ਵੀ ਕਿੰਨੀ ਸੰਗਤ ਆਈ ਹੋਈ ਆ, ਵੱਖ ਵੱਖ ਹਲਕਿਆਂ ਚੋਂ ਕਿੰਨੇ ਸੰਗਤਾਂ ਪਹੁੰਚੀਆਂ ਨੇ ਇੱਥੇ।
ਹਾਂਜੀ, ਅੱਜ ਦੇ ਜਿਹੜੇ ਸਮਾਗਮ ਬਾਰੇ ਕੀ ਕਹਿਣਾ ਚਾਹੋਗੇ, ਜਿਹੜਾ ਅੱਜ ਕਿਸਾਨਾਂ ਦੇ ਅਹ, ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਿਆ ਸ੍ਰੋਮਣੀ ਅਕਾਲੀ ਦਲ?
ਹਾਂਜੀ, ਅੱਜ ਦਾ ਜਿਹੜਾ ਸਾਡਾ ਧਰਨਾ ਸ੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਦਿੱਤਾ ਜਾ ਰਿਹਾ। ਇਹ ਜਿਹੜਾ ਸਰਕਾਰ ਦੀਆਂ ਬਹੁਤ ਮਾੜੀਆਂ ਨੀਤੀਆਂ, ਖਾਸ ਕਰਕੇ ਕਿਸਾਨੀ ਪ੍ਰਤੀ। ਪਹਿਲਾਂ ਸਾਡੀ ਜਵਾਨੀ ਖਤਮ ਕਰਤੀ, ਫੌਜ ਚੋਂ ਕੋਟਾ ਖਤਮ ਕਰਕੇ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਸੀ ਸਾਡੇ ਕੋਲੇ, ਪਹਿਲਾਂ ਸਾਡਾ ਉਹ ਖੋਹ ਲਿਆ। ਹੁਣ ਸਾਡੀ ਕਿਸਾਨੀ, ਕਿਉਂਕਿ ਅਸੀਂ ਜਿਹੜਾ ਅਨਾਜ ਦੇ ਭੰਡਾਰ ਦੇ ਵਿੱਚ ਸੈਂਟਰ ਦੇ ਵਿੱਚ ਵੱਡਾ ਰੋਲ ਅਦਾ ਕਰਦੇ ਆ, ਉਹਨੂੰ ਖਤਮ ਕਰਨ ਵਾਸਤੇ ਕਿ ਕਿਸਾਨ ਪੰਜਾਬ ਦਾ ਖਤਮ ਕੀਤਾ ਜਾਵੇ ਔਰ ਇੱਥੇ ਬਾਹਰਲੇ ਲੋਕ ਜਿਹੜੇ ਪ੍ਰਵਾਸੀ ਲੋਕਾਂ ਨੂੰ ਵਸਾ ਕੇ ਪੰਜਾਬ ਦੇ ਹਾਲਾਤ ਇਹ ਲੋਕ ਖਤਮ ਕਰਨਾ ਚਾਹੁੰਦੇ ਆ ਤੇ ਆਪਦੀਆਂ ਵੋਟਾਂ ਪੱਕੀਆਂ ਕਰਨੀਆਂ ਚਾਹੁੰਦੇ ਆ। ਇਹ ਦਿੱਲੀ ਦੀਆਂ ਨੀਤੀਆਂ ਲਿਆ ਕੇ, ਹੋਰ ਨੀਤੀਆਂ ਲਿਆ ਕੇ ਸਾਡੇ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਆ। ਅਸੀਂ ਬਿਲਕੁਲ ਨਹੀਂ ਹੋਣ ਦੇਵਾਂਗੇ। ਇੱਕ ਇੰਚ ਵੀ ਜਿਹੜੀ ਆ ਜਿਹੜੀ ਧਰਤੀ ਆ ਪੰਜਾਬ ਦੀ, ਖਾਸ ਕਰਕੇ ਉਪਜਾਊ ਧਰਤੀ ਆ, ਇਹਨੂੰ ਕਿਸੇ ਨੂੰ ਵੀ ਇਹਦੇ ਲਈ ਝਾਕਣ ਨਹੀਂ ਦੇਵਾਂਗੇ। ਤੇ ਖਾਸ ਕਰਕੇ ਸਾਡਾ ਬਹੁਤ ਵੱਡਾ ਅੱਜ ਜੱਥਾ ਮੋਗੇ ਹਲਕੇ ਦਾ ਆਇਆ, ਸੁਰਜੀਤ ਸਿੰਘ ਜੀ ਸਣੀ ਗੱਲ ਸਾਡੇ ਹਲਕਾ ਇੰਚਾਰਜ ਨੇ, ਤੇ ਉਹਨਾਂ ਦੀ ਅਗਵਾਈ ਦੇ ਵਿੱਚ ਬਹੁਤ ਵੱਡਾ ਜੱਥਾ ਪਹੁੰਚਿਆ ਤੇ ਸਾਰੇ ਹਲਕਿਆਂ ਤੋਂ ਵੱਡੀਆਂ ਗਿਣਤੀ ਦੇ ਵਿੱਚ, ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਸਾਡੇ ਜਿਹੜੇ ਸ੍ਰੋਮਣੀ ਅਕਾਲੀ ਦਲ ਦੇ ਜੁਝਾਰੂ ਆ ਵਰਕਰ ਪਹੁੰਚੇ ਆ, ਸਾਰੇ ਆਗੂ ਪਹੁੰਚੇ ਆ। ਤੇ ਅਸੀਂ ਹਮੇਸ਼ਾ ਚੜ੍ਹਦੀ ਕਲਾ ਵਾਲੇ ਸਾਡੀ ਇਹ ਆਜੋ ਜੀ ਆਜੋ, ਸਾਡੀ ਜਿਹੜੀ ਸ੍ਰੋਮਣੀ ਅਕਾਲੀ ਦਲ ਹਮੇਸ਼ਾ ਸਟੇਟ ਦੀ ਪਾਰਟੀ ਆ, ਇਹ ਕਿਸਾਨ ਵਾਸਤੇ, ਪੰਜਾਬ ਵਾਸਤੇ ਤੇ ਪੰਜਾਬ ਨੂੰ ਬਚਾਉਣ ਵਾਸਤੇ ਹਰੇਕ ਤਰ੍ਹਾਂ ਹਰੇਕ ਤਰ੍ਹਾਂ ਕੁਰਬਾਨੀਆਂ ਦੇਣ ਨੂੰ ਤਿਆਰ ਆ ਜੀ।
ਰਣਵਿੰਦਰ ਸਿੰਘ ਪੱਪੂ ਰਾਮੂ ਵਾਲਾ।
ਅਹ ਕੀ ਕਹਿਣਾ ਚਾਹੋਗੇ ਅੱਜ ਦੇ ਸੱਦੇ?
ਅੱਜ ਦਾ ਸੱਦਾ ਜਿਹੜਾ ਦੇਖੋ, ਜਿਸ ਹਿਸਾਬ ਦੇ ਨਾਲ ਇਹਨਾਂ ਨੇ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਲੁੱਟਣ ਤੇ ਲੱਕ ਬੰਨ੍ਹਿਆ ਹੈ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਅਗਵਾਈ ਦੇ ਵਿੱਚ ਅੱਜ ਸ੍ਰੋਮਣੀ ਅਕਾਲੀ ਦਲ ਦਾ ਬਹੁਤ ਵੱਡਾ ਧਰਨਾ ਜਿਹੜਾ ਉਹ ਲਾਇਆ ਜਾ ਰਿਹਾ, ਤਾਂ ਕਿ ਇਹਨਾਂ ਨੂੰ ਇਹ ਜਿਹੜੇ ਕੰਮ ਕਰ ਰਹੇ ਆ ਇਹਨਾਂ ਤੋਂ ਰੋਕਿਆ ਜਾਵੇ ਔਰ ਸਾਡੇ ਕਿਸਾਨਾਂ ਨੂੰ ਉੱਜੜਨ ਤੋਂ ਬਚਾਇਆ ਜਾਵੇ।
ਮੁੱਖ ਮੰਤਰੀ ਸਾਹਿਬ ਤਾਂ ਕਹਿ ਰਹੇ ਜਿਹੜੇ ਲੈਂਡਿੰਗ ਪੂਲ ਆ ਉਹਦੇ ਫਾਇਦੇ ਹੀ ਬਹੁਤ ਨੇ।
ਕਾਹਦੇ ਫਾਇਦੇ ਆ ਜੀ? ਕਿੰਨੇ ਪਿੰਡ ਉਜੜਨੇ ਆ ਤੁਸੀਂ ਦੇਖੋ, ਕਿੱਥੇ ਉਹ ਲੋਕ ਵਸਣਗੇ, ਕਿੱਧਰ ਉਹਨਾਂ ਦੀਆਂ ਜ਼ਮੀਨਾਂ ਜਾਣਗੀਆਂ ਔਰ ਕਿੰਨੇ ਉਹਨਾਂ ਦੇ ਵਿੱਚ ਉਹਨਾਂ ਨੂੰ ਕਮਾਈ ਦੇ ਰਹੇ ਆ। ਮੁੱਖ ਮੰਤਰੀ ਨੂੰ ਫਾਇਦਾ, ਦਿੱਲੀ ਦੇ ਜਿਹੜੇ ਲੋਕ ਆ ਜਿਨ੍ਹਾਂ ਨੂੰ ਪਹਿਲਾਂ ਇਹਨਾਂ ਨੇ ਫਿੱਟ ਕੀਤਾ ਸਾਰਾ ਕੁਝ ਵੀ ਤੁਹਾਨੂੰ ਇੱਥੇ ਇੰਨੇ ਹਜ਼ਾਰ ਏਕੜ, ਇੱਥੇ ਇੰਨੇ ਹਜ਼ਾਰ ਏਕੜ, ਔਰ ਉਹ ਸਾਰੇ ਪਹਿਲਾਂ ਹੀ ਫਿੱਟ ਕਰਕੇ ਪ੍ਰੋਗਰਾਮ ਦਿੱਤਾ, ਸਾਰਾ ਪੈਸਾ ਲੁੱਟ ਕੇ ਇਹ ਦਿੱਲੀ ਜਾਣਾ ਔਰ ਸਾਡੇ ਲੋਕ ਇੱਥੇ ਹੱਥ ਮਲਦੇ ਰਹਿ ਜਾਣਗੇ।
ਤੇ ਜੀ ਅਸੀਂ ਮਤਲਬ ਜਿਹੜੀ ਲੈਂਡ ਪੂਲਿੰਗ ਪਾਲਿਸੀ ਬਣਾਈ ਆ ਮੌਕੇ ਦੀ ਸਰਕਾਰ ਨੇ, ਅਸੀਂ ਉਹਦੇ ਵਿਰੋਧ ਦੇ ਵਿੱਚ ਆਏ ਆ। ਸਾਡੇ ਪ੍ਰਧਾਨ ਨੇ ਕਿਹਾ ਵੀ ਤੁਸੀਂ ਸਾਡਾ ਸਾਥ ਦੇ ਦਿਓ, ਅਸੀਂ ਇੱਕ ਇੰਚ ਨਹੀਂ ਹਿੱਲਣ ਦਿਆਂਗੇ। ਸੋ ਅੱਜ ਅਸੀਂ ਉਸੇ ਮੁੱਦੇ ਤੇ ਆਏ ਆ ਜੀ।
ਖੜੇ ਹੋ ਕਿਸਾਨਾਂ ਦੇ ਨਾਲ ਡਟ
ਬਿਲਕੁਲ ਜੀ, ਬਿਲਕੁਲ ਖੜੇ ਆ ਜੀ।
ਆ ਭਗਵੰਤ ਮਾਨ ਤਾਂ ਕਹਿੰਦਾ ਲੈਂਡਿੰਗ ਪੂਲ ਦਾ ਕਹਿੰਦਾ ਇਹ ਉਹ ਅਹ, ਫਾਇਦੇ ਹੀ ਬਹੁਤ ਨੇ।
ਨਹੀਂ, ਕੋਈ ਫਾਇਦਾ ਨਹੀਂਗਾ ਜੀ। ਜੇ ਫਾਇਦੇ ਲੈਣੇ ਆ ਤਾਂ ਉੱਥੇ ਚੰਡੀਗੜ੍ਹ ਲਾਗੇ ਪਈ ਆ, ਉੱਥੇ ਮਾੜਾ ਜਿਹਾ ਨੁਕਤਾ ਕਰਕੇ ਤੇ ਡੇਢ ਸਾਲ 'ਚ ਕੀ ਬਣਾ ਲੂਗਾ ਜੀ? ਕੁਛ ਨਹੀਂ ਬਣਨਾ ਜੀ। ਸੋ ਅਸੀਂ ਇਹਦੇ ਵਿਰੋਧ 'ਚ ਆਏ ਜੀ। ਡੇਢ ਸਾਲ ਇਹ ਖੱਜਲ ਖੁਆਰੀ ਆ ਜੀ, ਹੋਰ ਕੁਛ ਨਹੀਂ। ਸਿੱਧਾ ਸਿੱਧਾ ਮੌਕੇ ਦੀ ਸਰਕਾਰ ਦਾ ਪੈਸਾ ਬਣਾਉਣ ਦਾ ਢੰਗ ਹੈ ਜੀ।
ਜਸਕਰਨ ਸਿੰਘ ਦਿਓਲ ਹਲਕੇ ਦਾਖੇ ਤੋਂ।
ਕੀ ਕਹਿਣਾ ਚਾਹੋਗੇ ਅੱਜ ਮੁੱਦੇ?
ਜਿਹੜਾ ਸਰਕਾਰ ਨੇ ਸਾਡੀਆਂ ਜ਼ਮੀਨਾਂ ਨੂੰ ਧੱਕੇ ਨਾਲ ਦੱਬਣ ਦੀ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਆ, ਟੋਟਲ ਦਾ ਟੋਟਲ ਹਲਕਾ, ਟੋਟਲ ਦਾ ਟੋਟਲ ਇਲਾਕਾ ਇਸ ਪਾਲਿਸੀ ਦੇ ਖਿਲਾਫ ਆ। ਬਿਲਕੁਲ ਨਹੀਂ ਅਸੀਂ ਆਪਣੀਆਂ ਜ਼ਮੀਨਾਂ ਦੇਵਾਂਗੇ। ਅੱਜ ਸ੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਧਰਨਾ ਲਗਾਇਆ। ਇਹ ਧਰਨਾ ਸਰਕਾਰ ਨੂੰ ਮਜਬੂਰ ਕਰ ਦੂਗਾ ਆਪਦੀਆਂ ਪਾਲਿਸੀਆਂ ਵਾਪਸ ਲੈਣ ਲਈ। ਬਹੁਤ ਬਹੁਤ ਧੰਨਵਾਦ।
ਢਾਲ ਬਣਦਾ, ਜੇ ਗਰੀਬ ਤੇ ਹਮਲਾ ਹੁੰਦਾ, ਕਿਸਾਨ ਤੇ ਹਮਲਾ ਹੁੰਦਾ, ਪੰਜਾਬੀਆਂ ਤੇ ਹਮਲਾ ਹੁੰਦਾ, ਵਪਾਰੀਆਂ ਤੇ ਹੁੰਦਾ, ਤੇ ਢਾਲ ਬਣਦਾ ਅਕਾਲੀ ਦਲ। ਤੁਹਾਡੀਆਂ ਲੜਾਈਆਂ ਲੜ ਲੜ ਕੇ ਅਕਾਲੀ ਦਲ ਨੇ ਇਨਸਾਫ ਦਿਲਾਏ ਹੈ। ਅੱਜ ਮੈਨੂੰ ਬੜਾ ਖੁਸ਼ੀ ਹੁੰਦੀ ਹੈ। ਮੇਰੇ ਸਵੇਰੇ ਹੀ ਅਸੀਂ ਮੈਂ ਵੀਡੀਓ ਆ ਰਹੀਆਂ ਸੀ ਮੇਰੇ ਕੋਲੇ, ਇੰਨਾ ਭਾਰੀ ਮੀਂਹ ਪਿੰਡਾਂ ਵਿੱਚ ਮੈਂ ਤੁਹਾਡੀਆਂ ਵੀਡੀਓਆਂ ਦੇਖੀਆਂ, ਮੀਂਹ ਦੇ ਬਾਵਜੂਦ ਤੁਸੀਂ ਗੋਡੇ ਗੋਡੇ ਗਲੀਆਂ 'ਚ ਪਾਣੀ ਸੀ ਤਾਂ ਤੁਸੀਂ ਫਿਰ ਵੀ ਬੱਸਾਂ ਚੜ੍ਹ ਕੇ, ਗੱਡੀਆਂ ਚੜ੍ਹ ਕੇ, ਜੋ ਵੀ ਸਾਧਨ ਹੈ ਉਹ ਤੁਸੀਂ ਲੈ ਕੇ ਇੱਥੇ ਪਹੁੰਚੇ ਹੋ। ਮੇਰਾ ਸਿਰ ਝੁਕਦਾ ਤੁਹਾਡੇ ਤੇ।
ਸਤਿ ਸ੍ਰੀ ਅਕਾਲ।
ਅੱਜ ਕਿਉਂ ਇਕੱਠੇ ਹੋਏ ਆ? ਤੁਹਾਡੀਆਂ ਜ਼ਮੀਨਾਂ ਤੇ ਹਮਲਾ ਕਰਨ ਲੱਗ ਗਏ ਆ ਦਿੱਲੀ ਵਾਲੇ, ਆ ਕੇਜਰੀਵਾਲ, ਆ ਇਹਨਾਂ ਦਾ ਕੰਮ ਇੱਕੋ ਇੱਕ ਆ। ਹੁਣ ਪਤਾ ਇਹਨਾਂ ਨੂੰ ਕਿ ਡੇਢ ਸਾਲ ਬਾਅਦ ਇਹਨਾਂ ਨੂੰ ਛਿੱਤਰ ਪੈਣੇ ਆ, ਜ਼ਮਾਨਤਾਂ ਜ਼ਬਤ ਹੋਣੀਆਂ।
ਹੁਣ ਇੱਕੋ ਇੱਕ ਕੰਮ ਤੇ ਲੱਗੇ ਆ ਕਿ ਅਸੀਂ ਕਿਵੇਂ ਨਾ ਕਿਵੇਂ ਲੁੱਟ ਲਈਏ, ਪੈਸਾ ਇਕੱਠਾ ਕਰ ਲਈਏ, ਪਰ ਉਹਨਾਂ ਨੂੰ ਪਤਾ ਨਹੀਂ ਆ ਪੰਜਾਬ ਹੈ, ਪੰਜਾਬ ਦੇ ਲੋਕ ਐਡਾ ਵੱਡਾ ਧੱਕਾ ਨਹੀਂ ਸਹਿੰਦੇ।
ਜਿੰਦਾਬਾਦ।
ਹੁਣ ਇਹਦਾ ਕੀ ਨੁਕਸਾਨ ਤੁਹਾਨੂੰ ਸਭ ਤੋਂ ਪਹਿਲੇ ਹੋਣਾ ਹੈ? ਜਿਹੜੀ ਜ਼ਮੀਨ ਦੀ ਨੋਟੀਫਿਕੇਸ਼ਨ ਕਰਤੀ, ਉਹਦੇ ਤੇ ਤੁਸੀਂ ਲੋਨ ਨਹੀਂ ਲੈ ਸਕਦੇ, ਉਹਦੇ ਤੇ ਸੀਐਲਯੂ ਨਹੀਂ ਕਰਾ ਸਕਦੇ, ਉਹਦੇ ਤੇ ਤੁਸੀਂ ਕੁਝ ਵੀ ਨਹੀਂ ਕਰ, ਖੇਤੀ ਤੋਂ ਬਗੈਰ ਕੁਝ ਨਹੀਂ ਕਰ ਸਕਦੇ। ਜਿਹੜੀ ਇੱਥੇ ਜ਼ਮੀਨਾਂ ਦੇ ਭਾਅ ਮੇਰੀ ਡਿਵੈਲਪਮੈਂਟ ਕਰਕੇ ਆ ਜਿਹੜੀਆਂ ਸੜਕਾਂ ਬਣਾਈਆਂ, ਤੁਸੀਂ ਦੇਖੋ ਇੰਨੀ ਤਰੱਕੀ ਕਰਾਈ ਤਾਂ ਭਾਅ ਕਿੰਨੇ ਵੱਧ ਗਏ। ਹੁਣ ਉਹ ਜੇ ਪੰਜ ਕਰੋੜ ਦੀ ਜ਼ਮੀਨ ਹੈ, ਪੰਜਾਹ ਪੰਜਾਹ ਲੱਖ ਦੀ ਰਹਿ ਜਾਊਗੀ। ਇਸ ਕਰਕੇ ਮੈਂ ਪਹਿਲੇ ਵੀ ਕਿਹਾ ਸੀ, ਅਕਾਲੀ ਦਲ ਤੁਹਾਡੀ ਢਾਲ ਹੈ, ਪੰਜਾਬ ਦੇ ਲੋਕਾਂ ਦੀ, ਕਿਸਾਨਾਂ ਦੀ ਢਾਲ ਹੈ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਇੱਕ ਇੰਚ ਜ਼ਮੀਨ ਨਹੀਂ ਦੇਣ ਦੇਵਾਂਗੇ, ਇੱਕ ਇੰਚ।
ਬੋਲੇ ਸੋ ਨਿਹਾਲ। ਸੁਖਬੀਰ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸੁਖਬੀਰ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਮੈਨੂੰ ਤੁਹਾਡਾ ਸਾਥ ਚਾਹੀਦਾ ਹੈ, ਤੁਹਾਡਾ ਆਸ਼ੀਰਵਾਦ ਚਾਹੀਦਾ ਹੈ। ਜੰਗ ਸ਼ੁਰੂ ਕਰਤੀ ਆਪਾਂ, ਅੱਜ ਇੱਥੇ ਸ਼ੁਰੂ ਕੀਤਾ ਧਰਨਾ, ਅਗਲਾ ਮੋਹਾਲੀ ਹੈ ਅਠਾਈ ਤਰੀਕ ਨੂੰ, ਚਾਰ ਤਰੀਕ ਨੂੰ ਬਠਿੰਡੇ ਹੈ, ਤੇ ਜਿੰਨੇ ਜਿਹੜੇ ਸ਼ਹਿਰਾਂ 'ਚ ਆਪਾਂ ਉੱਥੇ ਦੇਵਾਂਗੇ। ਦੂਜੀ ਗੱਲ, ਸਾਰੇ ਪਿੰਡਾਂ ਨੂੰ ਬੇਨਤੀ ਕਰਦਾ, ਰੈਜ਼ੋਲੂਸ਼ਨ ਪਾਸ ਕਰਕੇ ਪੰਚਾਇਤ ਦੇ ਗ੍ਰਾਮ ਸਭਾ ਦਾ ਲਿਖ ਕੇ ਦੇ ਦਿਓ ਕਿ ਅਸੀਂ ਇੱਕ ਇੰਚ ਜ਼ਮੀਨ ਆਪਣੇ ਪਿੰਡ ਦੀ ਨਹੀਂ ਦੇਣੀ। ਅਗਲੇ ਪੰਦਰਾਂ ਦਿਨ ਦੇ ਅੰਦਰ ਅੰਦਰ ਆਪਾਂ ਪਲਾਨ ਬਣਾਈਏ, ਸਾਰੇ ਹੀ ਇਕੱਠੇ ਕਰ ਲਓ, ਆਪਣੇ ਪਿੰਡ ਪਿੰਡ ਦੀ ਰੈਜ਼ੋਲੂਸ਼ਨ ਪਾਸ ਕਰੋ, ਤੇ ਉਹ ਰੈਜ਼ੋਲੂਸ਼ਨ ਲੈ ਕੇ ਜੇ ਕੋਰਟ ਵੀ ਜਾਣਾ ਪਏ, ਕਿਤੇ ਵੀ ਜਾਣਾ ਪਏ, ਕੋਈ ਮੋਰਚਾ ਲਾਉਣਾ ਪਏ, ਅੱਗੇ ਹੋ ਕੇ ਮੈਂ ਬੈਠੂੰਗਾ।
ਬੋਲੇ ਸੋ ਨਿਹਾਲ।